ਕਦਮ ਹੈ ਇੱਧਰ ਆਵੇ ਦੁਨੀਆ ਦੇ ਸਾਹਮਣੇ, ਜਿਹਨੂੰ ਡੀ ਟੀ ਓ ਦਾ ਖਿਤਾਬ ਮਿਲਿਆ, ਉਹ ਤੋਂ ਬਾਅਦ ਅਰਸ਼ ਨੂੰ ਖਿਤਾਬ ਮਿਲਿਆ, ਤਾੜੀਆਂ ਮਾਰਿਓ। ਗੋਰਾ ਗੋਲੇ ਵਾਲੀਆ, ਜਿਹਨੂੰ ਕਬੱਡੀ ਦੇ ਵਿੱਚ ਸਭ ਤੋਂ ਪਹਿਲਾਂ ਡੀ ਟੀ ਓ ਦਾ ਖਿਤਾਬ ਮਿਲਿਆ ਮੇਰੇ ਵੀਰੋ, ਪਹਿਲਾਂ ਗੱਲ ਕੀਤੀ ਹੈ। ਤੇ ਨਾਲ ਕਹਿੰਦੇ ਬਾਈ ਥਾਂਦੇ ਵਾਲੀ ਆ ਪੰਮਾ, ਪੰਮਾ ਬਾਈ ਵੀ ਚਾਰ ਕਦਮ ਅੱਗੇ ਆਵੇ, ਸਾਡੀ ਖੇਡ ਕਬੱਡੀ ਦਾ ਉੱਤਮ ਹੀਰਾ ਏ। ਧੰਨਵਾਦ ਕਰਦੇ ਆ ਬਹੁਤ ਬਹੁਤ ਬਾਈ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾਗਾ, ਬਹੁਤ ਬਹੁਤ ਧੰਨਵਾਦ ਆ ਬਾਈ ਗੋਰਾ ਗੋਲੇ ਵਾਲੀਆ ਤੇ ਨਾਲ ਪੰਮਾ ਥਾਂਦੇ ਵਾਲੀਆ। ਨਾਲ ਕਹਿੰਦੇ ਢੀਮਾ ਵਾਲੀ ਦੀ ਧਰਤੀ ਦਾ ਕਾਲਾ, ਜਿਹਦਾ ਨਾਂ ਕਬੱਡੀ ਜੱਗ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਗਿਆ। ਬੇਨਤੀ ਕਰਦਾ ਕਾਲਾ ਬਾਈ ਵੀ ਚਾਰ ਕਦਮ ਅੱਗੇ ਆਵੇਗਾ ਤੇ ਪਤਾ ਲੱਗੇ ਵੀ ਢੀਮਾ ਵਾਲੇ ਦਾ ਕਾਲਾ। ਤੇ ਹਰਾਜਾਂ ਵਾਲਾ ਕਹਿੰਦੇ ਥਾਣੇਦਾਰ ਪੰਡਤ ਕੋਟ ਕਰੋੜ, ਪੰਡਤ ਕੋਟ ਕਰੋੜ ਵੀ ਚਾਰ ਕਦਮ ਅੱਗੇ ਆਵੇ ਬਾਈ ਰੈਂਪੀ।